ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਬਡਰੁੱਖਾਂ, ਤਹਿਸੀਲ ਤੇ ਜ਼ਿਲ੍ਹਾ ਸੰਗਰੂਰ। ਦੋ ਝੋਟੀਆਂ ਨੇ ਬਾਈ ਕੋਲੇ, ਤਾਜ਼ੀਆਂ ਸੂਈਆਂ ਨੇ ਤੇ ਰਾਜਸਥਾਨ ਦੇ ਵਿੱਚ ਬਾਈ ਕਹਿੰਦਾ ਆਪਾਂ ਲੈ ਕੇ ਆਏ ਆ, ਰਾਜਸਥਾਨ ਦੀਆਂ ਝੋਟੀਆਂ ਨੇ, ਕਿਉਂਕਿ ਰਾਜਸਥਾਨ ਦਾ ਜਿਹੜਾ ਪਸ਼ੂ ਧਨ ਹੈ ਦੁੱਧ ਨੂੰ ਚੰਗਾ ਨਿਕਲਦਾ। ਇੱਕ ਕੱਟੀ ਦਾ ਬਾਈ ਕਹਿੰਦਾ ਦੋ ਦੰਦ ਹੈ ਤੇ ਜਿਹੜੀ ਬੂਰੀ ਝੋਟੀ ਆ ਉਹ ਆ ਗਈ ਚਾਰ ਦੰਦ ਤੇ ਦੋਵਾਂ ਨਾਲ ਹੀ ਕੱਟੀਆਂ ਆ ਗਈਆਂ। ਤੇ ਜਿਹੜੀ ਗਹਿਰੀ ਬੂਰੀ ਨਾਲ ਕੱਟੀ ਆ ਨਾ, ਕੱਟੀ ਤੇ ਯਾਰ ਮਾਰਦੀ ਕੈਮਰਾ, ਬੂਰੀ ਨੀਲੀ ਰਾਵੀ ਆ, ਅੱਖਾਂ 'ਚ ਵੀ ਨਿਸ਼ਾਨ ਪੂਰੇ ਨੇ, ਬਹੁਤ ਕਮਾਲ ਦੀ ਕੱਟੀ ਆ ਨਾਲ। ਤੇ ਬਾਕੀ ਡਿਟੇਲ ਬਾਈ ਨੂੰ ਪੁੱਛ ਲਾਂਗੇ। ਤੇ ਜਿਹੜਾ ਰੇਟ ਆ, ਰੇਟ ਬਾਈ ਕਹਿੰਦਾ ਬੜਾ ਜਾਇਜ਼ ਜਿਹਾ ਕਰਨਾ ਤੇ ਫਿਕਸ ਜਿਹਾ ਹੀ ਕਰਨਾ ਬਿਲਕੁਲ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ। ਆਜੋ ਬਾਈ, ਹੋਰ ਕੀ ਹਾਲ ਆ ਜੀ?
ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ ਬਾਈ।
ਚੜ੍ਹਦੀ ਕਲਾ।
ਹਾਂਜੀ ਹਾਂ, ਵਧੀਆ ਜੀ।
ਆ ਨੰਬਰ ਬੋਲ ਦਿਓ ਜੀ।
ਨੰਬਰ ਆਪਣਾ ਸਤਾਨਵੇਂ ਸੱਤ ਸੌ ਅਠਾਨਵੇਂ ਜੀ ਚੌਂਹਠ ਛੇ ਸੌ ਪਝੱਤਰ।
ਇੱਕ ਵਾਰੀ ਫਿਰ ਬੋਲ ਦਿਓ।
ਸਤਾਨਵੇਂ ਸੱਤ ਸੌ ਅਠਾਨਵੇਂ ਜੀ ਚੌਂਹਠ ਛੇ ਸੌ ਪਝੱਤਰ।
ਅ, ਕਿਹੜੇ ਪਾਸੋਂ ਕਰੀਏ ਸ਼ੁਰੂ ਫਿਰ? ਬੂਰੀ ਤੋਂ ਕਰ ਲਈਏ?
ਬੂਰੀ ਤੋਂ ਕਰ ਲਓ ਜੀ ਇੱਧਰ।
ਆ ਬੂਰੀ ਤੇ ਮਾਰ ਦੇ ਗਰੀ ਕੈਮਰਾ, ਤੋਰ ਬਾਈ ਖੋਲ ਕੇ। ਕਿਵੇਂ ਆ ਦੰਦਾਂ 'ਚ ਬਾਈ?
ਦੰਦਾਂ 'ਚ ਵੀਰੇ ਚਾਰ ਦੰਦ ਆ ਇਹ।
ਚਾਰ ਦੰਦ ਆ।
ਹਾਂਜੀ ਹਾਂ।
ਕੱਟੀ ਬਹੁਤ ਘੈਂਟਾ ਨਾਲ ਇਹਦੇ ਨਾ।
ਹਾਂਜੀ ਹਾਂ।
ਆ ਕੱਟੀ ਆ ਗਈ ਜਮਾ ਐਨ ਬੂਰੀ ਆ ਗਈ, ਨੀਲੀ ਰਾਵੀ ਚ ਆ ਗਈ ਬੂਰੀ ਨੀਲੀ ਰਾਵੀ ਕੱਟੀ। ਐਂਡ ਤੇ ਕੱਟੀ ਦਿਖਾਊਂਗਾ ਜਦੋਂ ਮੱਝ ਤੋਰ ਕੇ ਦਿਖਾਤੀ ਸਮਾਰ ਕੇ। ਦੰਦਾਂ ਦੇ ਚਾਰ ਦੰਦ ਬਾਈ?
ਚਾਰ ਦੰਦ ਵੀਰੇ, ਚਾਰ ਦੰਦ।
ਤੋੜੇ ਨੇ ਕਿ ਬਰਾਬਰ ਕਰ ਗਈ?
ਹਾਲੇ ਚੌਥਾ ਦੰਦ ਪੂਰਾ ਨਹੀਂ ਕਰਿਆ।
ਅੱਛਾ, ਤਿੰਨ ਸਿੱਟੇ ਨੇ ਕਹਿਣ ਦਾ ਭਾਵ।
ਹਾਂ ਹਾਂ ਹਾਂ।
ਇੱਕ ਬਾਈ ਕਹਿੰਦਾ ਖੜਾ ਹਲੇ, ਇਹਨੂੰ ਤੁਸੀਂ ਦੋ ਦੰਦ ਬਰਾਬਰ ਮੰਨ ਲਿਓ, ਇਹਨੂੰ ਤੁਸੀਂ ਸੱਜਣੋ ਚਾਰ ਦੰਦ ਮੰਨ ਲਿਓ। ਕੇਰਾਂ ਹੋਰ ਘੁਮਾ ਦੇ ਇੱਥੋਂ, ਘੁਮਾ ਦੇ ਘੁਮਾ ਦੇ, ਇੱਥੋਂ ਮਾਰ ਦੀ ਗਰੀ ਕੈਮਰਾ। ਕਿਹੜੇ ਏਰੀਏ ਦੀਆਂ ਨੇ ਇਹ?
ਰਾਜਸਥਾਨ ਚੋਂ ਲਿਆਂਦੇ ਨੇ ਵੀਰੇ।
ਰਾਜਸਥਾਨ ਚੋਂ ਆ ਗਈ ਬੂਰੀ, ਪਿਓਰ ਬੂਰੀ ਆ ਗਈ, ਆਪਾਂ ਜਿਵੇਂ ਕਹਿ ਲਈਏ ਤੇਲੀਆ ਬੂਰੀ ਆ। ਲਿਬਾਸ ਬਹੁਤ ਸ਼ਾਨਦਾਰ ਰੱਖਦੀ ਆ। ਹਾਈਟ ਆ ਗਈ ਦੋਨਾਂ ਦੀ ਮੀਡੀਅਮ ਆ। ਕਈ ਭਰਾ ਫੋਨ ਤੇ ਕਹਿੰਦਾ ਵੀ ਪਤਾ ਨਹੀਂ ਵੀਡੀਓ ਦੇ ਵਿੱਚ ਬਾਹਲੀ ਵੱਡੀ ਲੱਗਣ ਲਾਤੀ। ਹਾਈਟ ਮੀਡੀਅਮ ਆ, ਦਰਮਿਆਨੀ ਆ, ਕਿਉਂਕਿ ਸੂਆ ਵੀ ਪਹਿਲਾਂ ਪਹਿਲਾਂ ਨੇ, ਪਰ ਥਣ ਲੇਵੇ ਦੀਆਂ ਝੋਟੀਆਂ ਬਹੁਤ ਸਾਫ਼ ਨੇ ਦੋਨੇ। ਚਬਾਈ ਦੀ ਕਿਵੇਂ ਆ ਬਾਈ?
ਚਵਾਈ ਦੀ ਵੀਰੇ ਇੱਕ ਨੰਬਰ ਆ, ਐਨ ਪੋਲੀ ਧਾਰਾ।
ਆ ਚਬਾਈ ਦੀ ਆ ਗਈ ਫੋਕੀ ਤੇ ਬਾਕੀ ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ। ਤੇ ਦੰਦਾਂ 'ਚ ਆ ਗਈ ਚਾਰ ਦੰਦ ਤੇ ਥਣ ਇਦਾਂ ਲੱਗਿਆ ਜਿਵੇਂ ਦੂਜੇ ਸੂਏ ਵਾਲੀ ਕੱਟੀ ਨੂੰ ਲੱਗਿਆ ਹੁੰਦਾ। ਤੇ ਇੱਥੋਂ ਇਹਦੀ ਗਹਿਰੀ ਹਾਈਟ ਦਾ ਆਈਡੀਆ ਕਰਾ ਦੀ, ਕਿਉਂਕਿ ਹਾਈਟ ਇਹਦੀ ਮੀਡੀਅਮ ਆ ਗਈ। ਹਾਈਟ ਨਹੀਂ ਆਪਾਂ ਕਹਿੰਦੇ ਵੀ ਬਾਹਲੀ ਜ਼ਿਆਦਾ ਵੱਡੀ ਆ, ਪਰ ਥੱਲੇ ਦੀ ਸਾਫ਼ ਆ ਬਿਲਕੁਲ। ਤੇ ਇੱਥੋਂ ਦਿਖਾ ਦੀ ਲਿਬਾਸ। ਕਿੰਨਾ ਕੁ ਦੁੱਧ ਹਾਜ਼ਰਾ, ਕਿੰਨੇ ਕੁ ਦਿਨ ਦੀ ਸੂਈ ਆ?
ਇਹ ਵੀਰੇ ਸੂਈ ਹੋਈ ਆ ਸੱਤ ਦਿਨਾਂ ਦੀ, ਅੱਠ ਕੁ ਕਿਲੋ ਦੁੱਧ ਆਂਦੇ ਥੱਲੇ।
ਅੱਠ ਕਿਲੋ।
ਹਾਂਜੀ ਹਾਂ।
ਤੇ ਨਾਲ ਉਹ ਕੱਟੀ ਆ ਨਾ?
ਉਹ ਕੱਟੀ ਆ ਵੀਰੇ ਨਾਲ।
ਆਹ ਕੱਟ ਕੱਟੀ ਜ਼ਰੂਰ ਦਿਖਾ ਦੀ ਗਰੀ, ਕੱਟੀ ਤੇ ਮਾਰਦੀ ਕੈਮਰਾ ਐ ਨਾ, ਆਪਾਂ ਜਿਵੇਂ ਕਹਿ ਲਈਏ ਨਾ, ਇੱਥੋਂ ਦਿਖਾ ਦੀ।
ਹੂੰ।
ਦੋਨੇ ਅੱਖਾਂ 'ਚ ਜਵਾਬ ਆ ਗਏ। ਨੀਲੀ ਰਾਵੀ ਨਾਲ ਆ ਗਈ ਬੂਰੀ, ਜਿਵੇਂ ਆਪਾਂ ਕਹਿ ਲਈਏ ਬੂਰੀ ਨੀਲੀ ਰਾਵੀ 'ਚ ਬਹੁਤ ਘੱਟ ਮਿਲਦੀ ਆ।
ਹਾਂਜੀ ਹਾਂ, ਬਹੁਤ ਘੱਟ ਮਿਲਦੀ ਆ।
ਕਿੰਨਾ ਕੁ ਦੁੱਧ ਪਾ ਦੂਗੀ ਬਾਈ ਇਹ?
ਬਹੁਤ ਵੀਰੇ ਆਪਾਂ ਦਸ ਕੁ ਲੀਟਰ ਕਹਾਂਗੇ, ਜ਼ਿਆਦਾ ਨਹੀਂ ਕਹਿੰਦੇ।
ਠੀਕ ਆ ਗੱਲ।
ਹਾਂ, ਇਹ ਤੋਂ ਵੱਧ ਨਹੀਂ।
ਕੀ ਰੇਟ ਰਹੂਗਾ ਇਹਦਾ ਫਿਕਸ ਜਾ?
ਇਹਦਾ ਰੇਟ ਵੀਰੇ ਅੱਸੀ ਆ ਦੇਣ ਲੈਣ।
ਲੈਣ ਦੇਣ ਵਾਲਾ ਫਿਕਸ ਜਾ?
ਹਾਂ, ਬਸ ਫਿਕਸ ਆ ਰੇਟ ਅੱਸੀ।
ਠੀਕ ਆ ਗੱਲ। ਇਹ ਬਾਈ ਕਹਿੰਦਾ ਚਾਰ ਦੰਦ ਮੰਨ ਲਿਓ, ਦੁੱਗ ਦੇ ਬਰਾਬਰ ਕਰਕੇ ਇੱਕ ਦੰਦ ਸਿੱਟਿਆ, ਨਾਲ ਕੱਟੀ ਆ।
ਹਾਂਜੀ ਹਾਂ।
ਤੇ ਆਹ ਝੋਟੀ ਨਾਲ ਵੀ ਗੈਰੀ ਕੱਟੀ ਆ, ਉਹਦੇ ਨਾਲ ਮੁਰਾ ਦੀ ਕੱਟੀ ਆ ਗਈ। ਤੇ ਉਹਨੂੰ ਵੀ ਤੋਰ ਬਾਈ ਖੋਲ ਕੇ, ਉਹਦਾ ਸੂਆ ਕਿਹੜਾ?
ਉਹਦਾ ਵੀਰੇ ਪਹਿਲਾ ਸੂਆ ਹੁੰਦਾ ਵੀ।
ਇਹਦਾ ਵੀ ਪਹਿਲਾਂ?
ਹਾਂਜੀ ਹਾਂ।
ਇਹ ਕਿਵੇਂ ਦੰਦਾਂ 'ਚ?
ਇਹ ਦੋ ਦੰਦ ਆ ਵੀਰੇ।
ਦੋ ਦੰਦ। ਇਹਦਾ ਸੂਆ ਕਿਆ ਇੱਕ ਦੰਦਾ ਬਾਈ?
ਇਹਦਾ ਸੂਆ ਵੀਰੇ ਦਸ ਗਿਆਰਾਂ ਦਿਨ ਦਾ ਹੈਗਾ।
ਦਸ ਗਿਆਰਾਂ ਦਿਨ ਦਾ।
ਹਾਂਜੀ ਹਾਂ।
ਇਹਦੇ ਕੋਲੇ ਕਿੰਨਾ ਕੁ ਹਾਜ਼ਰ ਹੈ ਹੁਣ?
ਇਹਨੇ ਥੱਲੇ ਵੀਰੇ ਸੱਤ ਲੀਟਰ ਦੁੱਧ ਆ ਹੁਣ, ਕਿਉਂਕਿ ਥ- ਥਕਾ- ਥਕਾਵਟ ਬਣ ਗਈ ਨੇ, ਛੇ ਘੰਟਿਆਂ ਦਾ ਰਾਹ ਹੋ ਜਾਂਦਾ ਤੁਹਾਨੂੰ ਪਤਾ।
ਹਾਜ਼ਰ ਸਫ਼ਰ ਹੈ ਨਾ।
ਹਾਂਜੀ ਹਾਂ ਵੀਰੇ।
ਕਦੋਂ ਆਈਆਂ ਬਾਈ ਆਪਣੇ ਕੋਲ?
ਇਹ ਵੀਰੇ ਪਰਸੋਂ ਆਈਆਂ ਨੇ ਰਾਤ ਨੂੰ।
ਤੇ ਖਾਣ ਪੀਣ ਲੱਗ ਗਈਆਂ ਹੁਣ?
ਖਾਣ ਪੀਣ ਵੀਰੇ ਥੋੜਾ ਜਿਹਾ ਹਾਲੇ ਮਤਲਬ ਕਰਦੀਆਂ ਨੇਗੀਆਂ।
ਠੀਕ ਆ ਗੱਲ, ਜਿਵੇਂ ਆਪਾਂ ਕਹਿ ਲਈਏ ਵੀ ਹਾਲੇ ਪੰਜ ਪੰਜ ਸੱਤ ਦਿਨਾਂ 'ਚ ਸੈੱਟ ਹੋਣਗੀਆਂ ਜਾ ਕੇ।
ਹਾਂ ਹਾਂ, ਬਿਲ ਪ੍ਰੋਪਰ ਨਹੀਂ ਉਹ। ਹਾਂ ਹਾਂ ਵੀਰੇ, ਪੰਜ ਸੱਤ ਦਿਨ ਦਾ ਡੰਗਰ ਲੈਂਦੇ ਹੀ ਆ ਨਾ, ਛੇ ਘੰਟਿਆਂ ਦਾ ਸਫ਼ਰ ਸੀ ਵੀਰੇ।
ਹਾਂ, ਇੱਕ ਆ ਸਫ਼ਰ ਸੱਜਣੋਂ ਕਾਫੀ ਲੰਬਾ ਤੈਅ ਕਰਕੇ ਆਏ ਨੇ, ਜਿਵੇਂ ਬਾਈ ਨੇ ਦੱਸਿਆ ਵੀ ਰਾਜਸਥਾਨ ਤੋਂ ਲਈਆਂ, ਪਰ ਹੈਗੀਆਂ ਦੋਵੇਂ ਦੰਦਾਂ 'ਚ ਹੀ ਨੇ। ਇੱਕ ਗੱਲ ਹੋਰ ਦੱਸ ਦਿੰਦਾ, ਰਾਜਸਥਾਨ ਦੀਆਂ ਝੋਟੀਆਂ ਦੁੱਧ ਵੀ ਚੰਗਾ ਪਾ ਦਿੰਦੀਆਂ ਨੇ ਤੇ ਜਿਹੜੀ ਮੇਨ ਗੱਲ ਆ ਉਹ ਗਰਮੀ ਨਹੀਂ ਮੰਨਦੇ, ਕਿਉਂਕਿ ਆਪਣੇ ਨਾਲ ਬਹੁਤ ਜ਼ਿਆਦਾ ਮੌਸਮ ਗਰਮ ਹੁੰਦਾ ਉੱਧਰ।
ਠੰਡੀਆਂ ਵੀ ਹੁੰਦੀਆਂ ਨੇ ਵੀ, ਲੰਮਾ ਸਮਾਂ ਦੁੱਧ ਦਿੰਦੀਆਂ ਨੇ ਇੱਧਰ।
ਅੱਲਾ ਚੱਲ ਬਾਈ ਘੁਮਾ ਕੇ ਕੇਰਾਂ ਹੋਰ ਤੋਰ ਦੇ। ਤੇ ਬਾਕੀ ਸੁਭਾਅ ਦੀਆਂ ਵੀ ਬਾਈ ਕਹਿੰਦਾ ਠੰਡੀਆਂ ਨੇ ਤੇ ਦੁੱਧ ਵੀ ਲੰਬਾ ਟਾਈਮ ਪਿਆਉਂਦੀਆਂ ਨੇ। ਇਹ ਕਿੰਨਾ ਕੁ ਪਾ ਦੂ? ਪਾ ਦੂ ਦਸ ਕੁ ਕਿਲੋ।
ਬਸ ਵੀਰੇ ਦਸ ਕੀ ਕਹਾਂਗੇ ਆਪਾਂ, ਦਸ ਕੁ ਲੀਟਰ ਪਾਊਗੀ।
ਠੀਕ ਆ ਗੱਲ ਆ। ਬਾਈ ਕਹਿੰਦਾ ਦਸ ਦਸ ਕਹਿ ਕੇ ਦੇਣੀਆਂ ਨੇ। ਕੱਦ ਵੀ ਇੱਕੋ ਨਾਲ ਦਾ ਹੀ ਆ ਦੋਨਾਂ ਦਾ।
ਇਹਦਾ ਥੋੜਾ ਜਿਹਾ ਵੱਡਾ ਉਹਦੇ ਨਾਲੋਂ।
ਹਾਂ, ਇਹ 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 ਆ ਗਈ ਮੋਰਾ 'ਚ ਜੇ ਆਪਾਂ ਗੱਲਬਾਤ ਕਰ ਲਈਏ। ਇਹ ਬਾਈ ਕਹਿੰਦਾ ਦੋ ਦੰਦ ਹੈ ਤੇ ਦੁੱਧ ਫਿਲਹਾਲ ਸੱਤ ਕਿਲੋ ਆ, ਕਿਉਂਕਿ ਸਫ਼ਰ 'ਚ ਪਸ਼ੂ ਟੁੱਟ ਜਾਂਦਾ। ਤਕਰੀਬਨ ਜਿਵੇਂ ਬਾਈ ਨੇ ਆਈਡੀਆ ਜਾਂ ਮਾਰਿਆ ਵੀ ਦਸ ਦਸ ਕਿਲੋ ਦੁੱਧ ਪਾ ਦੇਣਗੀਆਂ, ਵੀ ਬਾਹਲਾ ਜ਼ਿਆਦਾ ਨਹੀਂ ਆਪਾਂ ਕਹਿੰਦੇ ਵੀ ਜ਼ਿਆਦਾ ਪਾ ਦੇਣਗੀਆਂ। ਚੋਣ ਚਵਾਉਣ ਦੀ ਕਿਵੇਂ ਬਾਈ ਇਹ?
ਚੋਣ ਦੇ ਵੀਰੇ ਧਾਰ ਤਾਂ ਦੋਨਾਂ ਦੀ ਬਹੁਤ ਪੋਲੀ ਆ।
ਛਰਲਾ ਛਿੱਟਾ ਥੱਲੇ ਦੀਆਂ ਸਾਫ਼।
ਨਾ ਨਾ, ਮਤਲਬ ਅਗਲਾ ਅਗਲਾ ਦੋ ਡੰਗ ਚਾਰ ਡੰਗ ਚਾਹੇ ਚੋ ਕੇ ਲੈ ਜੇ, ਕੋਈ ਚੱਕਰ ਨਹੀਂ ਆਪਾਂ ਨੂੰ ਨਾ।
ਠੀਕ ਆ ਗੱਲ। ਤੇ ਨਾਲ ਕੱਟੀਆਂ।
ਨਾਲ ਵੀਰੇ ਦੋਨਾਂ ਦੀ ਕੱਟੀਆਂ ਨੇ।
ਇਹਦਾ ਰੇਟ ਕੀ ਰਹੂਗਾ?
ਇਹਦਾ ਵੀਰੇ ਉਨੀ ਅੱਸੀ ਹਜ਼ਾਰ।
ਅੱਸੀ ਹਜ਼ਾਰ ਤੇ ਅੱਸੀ ਅੱਸੀ ਆ, ਇੱਕੋ ਜਿਹਾ ਰੇਟ ਹੀ ਆ ਦੋਨਾਂ ਦਾ, ਜਿਹੜੀ ਮਰਜ਼ੀ ਚੱਕ ਲਿਓ।
ਹਾਂਜੀ ਹਾਂ, ਅਸ- ਇੱਕੋ ਜਿਹੀ ਸੇਮ ਰੇਟ। ਹਾਂ ਹਾਂ ਹਾਂ, ਨਾ ਦੋਨਾਂ ਮਾਰ ਕੱਟੀਆਂ ਨੇ ਵੀਰੇ।
ਦੋਵਾਂ ਮਗਰੀ ਕੱਟੀਆਂ ਨੇ ਆ, ਦੋਵਾਂ ਨਾਲ ਹੀ ਕੱਟੀਆਂ ਆ ਗਈਆਂ। ਤੇ ਇੱਕ ਆ ਗਈ ਪਿਓਰ ਬੂਰੀ ਤੇਲੀਆ ਤੇ ਇੱਕ ਆ ਗਈ ਮੋਰਾ ਚ ਕੱਟੀ, ਆ ਤਿਲਾਂ ਵਾਲੀ ਆ ਗਈ।
ਤੇਲਾਂ ਵਾਲੀ ਆ ਵੀਰੇ ਬੂਰੀ ਵੀ ਨਾ ਤੇਲਾਂ।
ਤੇ ਬਾਕੀ ਮੇਨ ਗੱਲ ਆ ਜਿਹੜੀ ਆ ਗਈਆਂ ਰਾਜਸਥਾਨ ਦੀਆਂ, ਵਧੀਆ ਕੁਆਲਿਟੀ ਦੇ ਜਾਨਵਰ ਨੇ। ਨੰਬਰ ਬੋਲ ਦਿਓ ਜੀ
ਨੰਬਰ ਸਤਾਨਵੇਂ ਸੱਤ ਸੌ ਅਠਾਨਵੇਂ ਜੀ ਚੌਂਹਠ ਛੇ ਸੌ ਪਝੱਤਰ, ਸਤਾਨਵੇਂ ਸੱਤ ਸੌ ਅਠਾਨਵੇਂ ਜੀ ਚੌਂਹਠ ਛੇ ਸੌ ਪਝੱਤਰ।
ਇੱਕ ਵਾਰੀ ਫਿਰ ਬੋਲੋ। ਆ ਪਿੰਡ ਬਾਈ ਦਾ ਬਡਰੁੱਖਾਂ, ਤਹਿਸੀਲ ਤੇ ਜ਼ਿਲ੍ਹਾ ਸੰਗਰੂਰ ਆ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।